ਤਰ੍ਹਾਂ ਦੇਖਦੇ ਹੋ ਜੋ ਸਬਜ਼ੀ ਦੇ ਰੇਟ ਵੱਧ ਰਹੇ ਨੇ, ਟਮਾਟਰ ਦਾ ਰੇਟ ਜਿਹੜਾ 40-50 ਸੀ, ਅੱਜ 100 ਰੁਪਏ ਤੋਂ ਪਾਰ ਹੋ ਚੁੱਕਾ।
ਵੇਖੋ ਜੀ, ਆਮ ਬੰਦੇ ਦੇ ਵੱਸ ਤੋਂ ਬਾਹਰ ਹੀ ਹੋਈ। ਪਹਿਲਾਂ ਕਹਿੰਦੇ ਸੀਗੇ ਸਬਜ਼ੀ ਖਾਓ, ਦਾਲ ਰੋਟੀ ਖਾਓ, ਉਹ ਖਤਮ ਹੋ ਗਈ। ਨਾ ਦਾਲ ਰੋਟੀ ਕਿਸੇ ਦੇ ਵੱਸ ਦੀ ਰਹਿ ਗਈ, ਨਾ ਸਬਜ਼ੀ ਰਹਿ ਗਈ। ਸਬਜ਼ੀ ਦਾ ਇਹ ਹਾਲ ਹੈ, ਹੁਣ ਸਵੇਰੇ ਸਬਜ਼ੀ ਲੈਣ ਆਇਆ ਮੈਂ, ਆਹ ਜਿਹੜਾ ਮਟਰ ਨੇ 200 ਰੁਪਏ ਕਿੱਲੋ ਨੇ ਜੀ, ਜਿਹੜੇ ਟਮਾਟਰ ਨੇ ਉਹ 100 ਰੁਪਏ ਪਾਰ ਨੇ, ਜਿਹੜਾ ਅਦਰਕ ਹੈ ਇੱਥੇ ਪਿਆ ਉਹ 150 ਰੁਪਏ ਕਿੱਲੋ ਹੈ, ਜਿਹੜੇ ਕੱਦੂ ਜਿਹਨਾਂ ਨੂੰ ਕੋਈ ਪੁੱਛਦਾ ਨਹੀਂ ਸੀ ਉਹ ਹੁਣ ਇਸ ਵੇਲੇ 50-60 ਰੁਪਏ ਕਿੱਲੋ ਨੇ ਜੀ। ਆਹ ਮੂਲੀ ਲਓ, ਇਹ 40-45 ਰੁਪਏ ਕਿੱਲੋ ਹੈ ਜੀ। ਦੱਸੋ ਆਮ ਬੰਦਾ ਕੀ ਖਾਏਗਾ? ਪਰ ਪਿਆਜ਼ ਨੇ ਪਹਿਲਾਂ ਹੀ ਲੋਕਾਂ ਦੇ ਤਾਂ ਧੂੰਆਂ ਕਢਾਇਆ ਹੋਇਆ। ਆਮ ਬੰਦੇ ਦੇ ਵੱਸ 'ਚੋਂ ਸਬਜ਼ੀ ਤੇ ਪਲੇਟ 'ਚੋਂ ਗਾਇਬ ਹੀ ਹੋ ਗਈ।
ਕਾਰਨ ਕੀ ਮੰਨਦੇ ਹੋ ਇਸ ਦੇ ਪਿੱਛੇ ਕੀ?
ਕਾਰਨ ਵੇਖੋ ਜੀ, ਨਾ ਤਾਂ ਸਰਕਾਰ ਇਸ ਵੱਲ ਧਿਆਨ ਦਿੰਦੇ, ਜਾਂ ਤਾਂ ਉਹ ਸਾਰਿਆਂ ਨੂੰ ਡਿਸਟਰੀਬਿਊਟ ਕਰੇ ਵੀ ਕੁਛ ਸਬਜ਼ੀਆਂ ਬੀਜਣ, ਦੂਜਾ ਵਪਾਰੀ ਜਿਹੜਾ ਵਰਗ ਹੈ ਉਹਨੂੰ ਕੁਛ ਪ੍ਰੋਤਸਾਹਨ ਦੇਣ ਵੀ ਉਹ ਅੱਗੇ ਸਟੋਰੇਜ ਕਰੇ ਜਾਂ ਸਹੀ ਤਰੀਕੇ ਨਾਲ ਅੱਗੇ ਮਾਲ ਸਪਲਾਈ ਹੋਵੇ। ਹੁਣ ਬਾਹਰੋਂ ਮਾਲ ਪ੍ਰੋਪਰ ਉਹਨਾਂ ਸਪਲਾਈ ਨਹੀਂ ਹੁੰਦਾ ਹੁਣ, ਤਾਂ ਹੀ ਇੱਥੇ ਸਬਜ਼ੀਆਂ ਦੇ ਰੇਟ ਵਧੇ ਨੇ। ਹੁਣ ਗੌਰਮੈਂਟ ਦਾ ਇਹ ਹੈ ਵੀ ਉਹ ਇਹਨਾਂ ਚੀਜ਼ਾਂ 'ਤੇ ਧਿਆਨ ਦੇਵੇ, ਜਿਹੜਾ ਆਮ ਬੰਦੇ ਨੂੰ ਸਬਜ਼ੀ ਦਾ ਵਾਜਬ ਮੁੱਲ ਘੱਟੋ ਘੱਟ ਰੋਟੀ ਖਾਣ ਜੋਗਾ ਤਾਂ ਰਹਿ ਜਾਏ ਨਾ, ਹੋਰ ਚੀਜ਼ਾਂ ਤਾਂ ਚਲੋ ਸਾਰੀਆਂ ਗਾਇਬ ਹੀ ਹੋ ਗਈਆਂ।
ਇੱਕ ਪਾਸੇ ਤਾਂ ਜਿਹੜੇ ਹੈ ਤਿਉਹਾਰਾਂ ਦੀ ਮਾਰ, ਦੂਜੇ ਪਾਸੇ ਮਹਿੰਗਾਈ ਜਿਹੜੀ ਵੱਧਦੀ ਜਾ ਰਹੀ ਹੈ।
ਨਹੀਂ, ਤਿਉਹਾਰ ਤੇ ਆਮ ਬੰਦੇ ਦੇ ਹੁਣ ਗਾਇਬ ਹੀ ਹੋ ਗਏ ਨਾ, ਖੁਸ਼ੀ ਰਹਿੰਦੀ ਨਹੀਂ ਤਿਉਹਾਰ ਦੀ। ਉਹ ਤਾਂ ਹੁਣ ਜਿੰਨਾ ਕੁ ਅਗਲੇ ਨੇ ਕਰਨਾ ਹੈ, ਉਹਦੀ ਪੋਕਟ ਉਹਨੂੰ ਅਲਾਓ ਹੀ ਨਹੀਂ ਕਰਦੀ, ਜੇਬ ਤੋਂ ਬਾਹਰ ਹੋ ਗਿਆ ਤਿਉਹਾਰ। ਤੁਸੀਂ ਇਹ ਵੇਖੋ, ਜਿੰਨਾ ਕੁ ਵੀ ਆਪਾਂ ਕਰਦੇ ਹਾਂ ਕੰਮ, ਉਹ ਖਰਚੇ ਇੰਨੇ ਦਿਨ ਬ ਦਿਨ ਵੱਧ ਗਏ। ਆਹ ਜਿਹੜੀ ਸਬਜ਼ੀ ਹੈ ਇਹ ਤਾਂ ਖਾਣੀ ਹੈ ਨਾ, ਹੋਰ ਮਠਿਆਈ ਘੱਟ ਲੈ ਜਾਏਗਾ, ਹੋਰ ਚੀਜ਼ਾਂ ਘੱਟ ਲੈ ਜਾਏਗਾ, ਬੱਚਿਆਂ ਨੂੰ ਉਹ ਚੀਜ਼ਾਂ ਤਾਂ ਦੇਣੀਆਂ। ਉੱਤੋਂ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਗਏ, ਹੋਰ ਖਰਚੇ ਵੀ ਵਧਣੇ ਨੇ, ਕੁਛ ਨਾ ਕੁਛ ਤਾਂ ਬੰਦੇ ਨੂੰ ਚਾਹੀਦਾ ਨਾ ਬੱਚਿਆਂ ਨੂੰ ਦੇਣ ਵਾਸਤੇ।
ਬਜਟ ਤੇ ਕਿੰਨਾ ਕੁ ਅਸਰ ਇਸ ਦਾ ਵੇਖਣ ਨੂੰ?
ਨਹੀਂ, ਬਜਟ ਜੀ ਸਭ ਤੋਂ ਵੱਡਾ ਬਜਟ ਤਾਂ ਜੀ ਹੁਣ ਹਿੱਲ ਗਿਆ। ਤੁਸੀਂ ਕਰਿਆਨੇ ਦਾ ਸਮਾਨ ਲਾ ਲਓ, ਉਹ ਪਾਰ ਚਲਾ ਗਿਆ, ਸਬਜ਼ੀਆਂ ਨੇ ਉਹ ਥਾਲੀ 'ਚੋਂ ਗਾਇਬ ਹੋ ਗਈਆਂ। ਅਤੇ ਰਹਿਣਾ ਘੱਟੋ ਘੱਟ ਰਹਿਣਾ ਤਾਂ ਹੈਗਾ ਨਾ ਬੰਦੇ ਨੇ, ਜਿਉਂਦੇ ਰਹਿਣ ਲਈ ਖਾਣਾ ਤਾਂ ਖਾਣਾ, ਪਰ ਉਹ ਖਾਣਾ ਬੰਦੇ ਦੇ ਵੱਸ ਤੋਂ ਬਾਹਰ ਹੋ ਗਿਆ। ਹੁਣ ਦੱਸੋ ਇਹਦਾ ਹੱਲ।
ਤੇ ਖਾਵੇਗਾ ਕੀ ਜੀ?
ਹੁਣ ਮੈਂ ਤਾਂ ਉਹੀ ਸੋਚਦਾ ਵੀ ਹੁਣ ਗੌਰਮੈਂਟ ਦੱਸੇ ਵੀ ਉਹਨੂੰ ਕੀ, ਜਾਂ ਤਾਂ ਆਪਾਂ ਮੋਬਾਇਲ ਖਾ ਲਈਏ, ਠੀਕ ਹੈ ਜੀ, ਜਿਨ੍ਹਾਂ 'ਤੇ ਜ਼ੋਰ ਲਾਇਆ ਹੋਇਆ, ਜਾਂ ਹੋਰ ਚੀਜ਼ਾਂ TV ਖਾ ਲਈਏ, ਜਾਂ ਨੈੱਟ ਜਿਹੜਾ ਫਰੀ ਦਿੱਤਾ ਹੋਇਆ ਉਹ ਖਾਧਾ ਜਾਏ। ਅਸਲ 'ਚ ਉਹਨਾਂ ਨਾਲ ਢਿੱਡ ਨਹੀਂ ਨਾ ਜੀ, ਪਰ ਢਿੱਡ ਤਾਂ ਬੇਸਿਕ ਚੀਜ਼ਾਂ ਨਾਲ ਭਰਨਾ। ਪਰ ਉਹਨਾਂ ਨੂੰ ਫਰੀ ਦੇਣ ਦੀ ਬਜਾਏ, ਉਹਨਾਂ ਨੂੰ ਟੈਕਸ ਮਾਫ ਕਰਨ ਦੀ ਬਜਾਏ, ਆਮ ਜਿਹੜਾ ਕਿਸਾਨ ਹੈ, ਆਮ ਸਬਜ਼ੀਆਂ ਵੇਚਣ ਵਾਲਾ, ਆਮ ਬੰਦਾ ਜਿਹੜਾ, ਉਹਨੂੰ ਫਰੀ ਕੀਤਾ ਜਾਵੇ, ਕੁਛ ਸਬਸਿਡੀ ਦਿੱਤੀ ਜਾਏ ਇਹਨਾਂ ਚੀਜ਼ਾਂ 'ਤੇ। ਜੇ ਸਬਸਿਡੀ ਦੇਣਗੇ ਤਾਂ ਲੋਕ ਸਬਜ਼ੀਆਂ ਬੀਜਣਗੇ, ਉਹ ਲੋਕਾਂ ਨੂੰ ਸਹੂਲਤ ਮਿਲੇ। ਪਰ ਉਹ ਦੇਣਾ ਨਹੀਂ, ਕਿਉਂਕਿ ਉਹ ਉੱਥੇ ਚੀਜ਼ਾਂ ਨਹੀਂ ਚੱਲਦੀਆਂ ਸਰਕਾਰ ਲਈ।
ਸਬਜ਼ੀ ਤਾਂ ਜੀ ਤਕਰੀਬਨ ਸਾਰੀ ਓ ਮਹਿੰਗੀ ਹੋ ਗਈ, ਗੋਭੀ ਵੀ ਬਹੁਤ ਮਹਿੰਗੀ ਹੋ ਗਈ, ਜ਼ਿਆਦਾਤਰ ਅੱਜ ਟਮਾਟਰ ਬਹੁਤ ਮਹਿੰਗਾ ਹੋਇਆ।
ਮਤਲਬ ਲਸਣ ਹੋ ਗਿਆ ਜੀ 400 ਰੁਪਏ ਦੇ ਨੇੜੇ ਹੋ ਗਿਆ, ਅਦਰਕ ਬਹੁਤ ਮਹਿੰਗਾ ਹੋ ਗਿਆ।
ਜਿਵੇਂ ਟਮਾਟਰ 30-50 ਰੁਪਏ ਵਿਕ ਰਿਹਾ ਸੀ, ਅੱਜ ਕਿੰਨੇ ਰੁਪਏ ਹੈ?
ਟਮਾਟਰ ਅੱਜ ਜੀ 90-100 ਰੁਪਏ ਇਹ ਰੇਟ ਮਿਲ ਰਿਹਾ, ਇੱਕਦਮ ਡਬਲ ਵਰਗਾ ਹੀ ਰੇਟ ਹੋਇਆ ਪਿਆ ਜੀ ਇਹ।
ਅਚਾਨਕ ਵੱਧ ਕਿਵੇਂ ਗਏ ਰੇਟ? ਤੁਹਾਨੂੰ ਆ ਕੇ ਉਰੇ ਪਤਾ ਲੱਗਿਆ ਹੋਣਾ, ਕੀ ਰੇਟ, ਕੀ ਕਹਿਣਾ ਚਾਹੁੰਦੇ ਇਸ?
ਜਿਵੇਂ ਜੀ ਸਬਜ਼ੀ ਵਾਲੇ ਕਹਿ ਰਹੇ ਨੇ ਵੀ ਇਹ ਮਹਾਰਾਸ਼ਟਰ ਤੋਂ ਆਉਣ ਕਰਕੇ ਵੀ ਉੱਥੋਂ ਘੱਟ ਆ ਰਿਹਾ, ਤਾਂ ਕਰਕੇ ਮਹਿੰਗਾ ਹੋ ਗਿਆ ਇਹ। ਪਰ ਪੰਜਾਬ ਵਿੱਚ ਵੀ ਇਹਦੀ ਖੇਤੀ ਮੁਮਕਿਨ ਹੈ, ਟਮਾਟਰ ਪੰਜਾਬ ਵਿੱਚ ਵੀ ਹੁੰਦਾ ਹੀ ਹੈ। ਪਰ ਇਹ ਸਮਝ ਨਹੀਂ ਲੱਗੀ ਹੈਗੀ ਵੀ ਪੰਜਾਬ ਵਿੱਚ ਖੇਤੀ ਨਾ ਹੋਣ ਕਰਕੇ ਮਹਿੰਗਾ ਹੋ ਰਿਹਾ ਹੈ ਕਿ ਉੱਥੋਂ ਰੋਕਣ ਕਰਕੇ ਮਹਿੰਗਾ ਹੋ ਰਿਹਾ ਹੈ।
ਤੁਹਾਡੇ ਬਜਟ 'ਤੇ ਕਿੰਨਾ ਕੁ ਅਸਰ ਪਵੇਗਾ ਇਹਦਾ?
ਸਬਜ਼ੀ ਦਾ ਬਜਟ ਜੀ ਤਕਰੀਬਨ ਡਬਲ ਹੀ ਹੋ ਗਿਆ। ਜਿੱਥੇ ਪਹਿਲਾਂ 500 ਰੁਪਏ ਦੀ ਸਬਜ਼ੀ ਆਉਂਦੀ ਸੀ, ਉਹਨੂੰ 800-900 ਰੁਪਏ ਦੇ ਨੇੜੇ ਪਹੁੰਚ ਰਹੀ ਹੈ।
ਇਹ ਤੇ ਇੱਕ ਪਾਸੇ ਤਿਉਹਾਰਾਂ ਦੀ ਮਾਰ, ਦੂਜੇ ਪਾਸੇ ਮਹਿੰਗਾਈ ਦੀ ਮਾਰ, ਕਿਸ ਤਰ੍ਹਾਂ ਦੇਖਦੇ ਹੋ?
ਕੀ ਕਹਿਣਾ?
ਬਿਲਕੁਲ ਜੀ, ਦੇਖੋ ਹੁਣ ਤੁਹਾਡੇ ਸਾਹਮਣੇ ਹੀ ਹੈ ਮੰਡੀ ਦਾ ਮਾਹੌਲ, ਦੇਖੋ ਮੰਡੀ ਖਾਲੀ ਪਈ ਹੈ ਸਾਰੇ ਪਾਸੇ ਹੀ। ਹੁਣ ਇਸ ਟਾਈਮ ਜਿਵੇਂ ਜੀਰੀ ਦਾ ਵੀ ਔਖਾ ਹੋਇਆ ਪਿਆ, ਉਹਦੇ ਕਰਕੇ ਬਾਜ਼ਾਰ ਸਲੋਅ ਹੋ ਗਿਆ, ਮੰਦੀ ਵੱਧਦੀ ਜਾ ਰਹੀ ਹੈ।
ਤੁਸੀਂ ਕੀ ਮੰਗ ਕਰਦੇ?
ਕੀ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਜਿਹੜਾ ਜਿਵੇਂ ਟਮਾਟਰ 100 ਰੁਪਏ ਤੋਂ ਵੀ ਪਾਰ ਹੋ ਚੁੱਕਿਆ, ਫਿਰ ਤਾਂ ਤੁਸੀਂ ਤਾਂ ਫਿਰ ਜਿਵੇਂ ਕਿੱਲੋ ਲੈ ਕੇ ਜਾਂਦੇ ਤੇ ਕਿੰਨਾ ਲੈ ਕੇ ਜਾਓਗੇ ਫਿਰ?
ਨਹੀਂ, ਹੁਣ ਤਾਂ ਜੀ ਪਾਈਆ 'ਤੇ ਆ ਗਿਆ ਕੰਮ ਜਿਹੜਾ ਹੁਣ ਪਹਿਲਾਂ ਕਿੱਲੋ 'ਤੇ ਸੀਗਾ। ਹੁਣ ਤਾਂ ਬਜਟ ਘਟਾਉਣ ਲਈ ਥੋੜ੍ਹਾ ਜਿਹਾ ਸਬਜ਼ੀ ਦੀ ਕਟੌਤੀ ਵੀ ਕਰਨੀ ਪੈਣੀ ਹੈ ਅਤੇ ਆਦਤਾਂ ਆਪਣੀ ਬਦਲਣੀ ਪੈਣੀਆਂ ਨੇ। ਸਬਜ਼ੀ ਘੱਟ ਹੀ ਲੈ ਕੇ ਜਾ ਰਹੇ ਜੀ ਹੁਣ ਤਾਂ, ਜਦ ਤੱਕ ਸਸਤੀ ਨਹੀਂ ਹੁੰਦੀ।
ਦਾਲਾਂ ਵੀ ਨਹੀਂ ਲੈ ਸਕਦੇ, ਦਾਲਾਂ ਵੀ ਰੇਟ।
ਦਾਲ ਵਿੱਚ ਵੀ ਟਮਾਟਰ ਹੀ ਯੂਜ਼ ਹੁੰਦਾ ਜੀ, ਅਦਰਕ ਵੀ ਯੂਜ਼ ਹੁੰਦਾ, ਲਸਣ ਵੀ ਯੂਜ਼ ਹੁੰਦਾ, ਸਭ ਇੱਕੋ ਰੇਟ ਪੈਣੇ ਨੇ। ਹੁਣ ਤਾਂ ਮਹਿੰਗਾਈ ਹਰੇਕ ਪਾਸੇ ਹੀ ਹੈ ਜੀ।
ਤੁਹਾਨੂੰ ਮੰਡੀ ਜਾ ਕੇ ਪਤਾ ਲੱਗਿਆ ਰੇਟਾਂ ਦਾ? ਸ਼ੌਕ ਵੀ ਲੱਗਿਆ ਹੋਣਾ ਥੋੜ੍ਹਾ ਜਿਹਾ।
ਬਿਲਕੁਲ ਜੀ ਬਿਲਕੁਲ, ਥੋੜ੍ਹੇ ਦਿਨ ਪਹਿਲਾਂ ਟਮਾਟਰ 50-60 ਰੁਪਏ ਸੀਗਾ, ਅੱਜ ਇੱਕਦਮ 90-100 ਰੁਪਏ ਮਿਲ ਰਿਹਾ, ਤਾਂ ਫਿਰ ਇੱਕਦਮ ਇਜ਼ਾਫਾ ਹੀ ਹੋਇਆ ਇਹ।
ਮੰਡੀ ਰੇਟ ਸੁਣ ਕੇ ਹੈਰਾਨ ਹੋਇਆ ਸੀ। ਮੈਂ ਸੋਚ ਕੇ ਤਾਂ ਆਇਆ ਸੀ ਘਰੋਂ ਮਟਰ ਲੈ ਕੇ ਆਵਾਂਗੇ। ਮਟਰ ਦੱਸਿਆ ਬਾਈ ਨੇ, ਕਹਿੰਦਾ 200 ਰੁਪਏ ਹੋ ਗਿਆ ਜੀ। ਫਿਰ ਮੈਂ ਕਿਹਾ ਮਟਰ ਪਨੀਰ ਤਾਂ ਬਾਅਦ 'ਚ ਖਾਵਾਂਗੇ। ਕੱਦੂ ਪੁੱਛਿਆ, ਸਭ ਤੋਂ ਜ਼ਿਆਦਾ ਗੰਦੀ ਆਈਟਮ, ਕਹਿੰਦੇ ਉਹ ਵੀ 60 ਰੁਪਏ ਕਿੱਲੋ ਹੈ। ਫਿਰ ਮੈਂ ਕਿਹਾ ਚਲੋ ਮਿਰਚ ਮੁਰਚ ਨੂੰ ਜਿਹਨੂੰ ਕੋਈ ਪੁੱਛਦਾ ਨਹੀਂ ਸੀਗਾ ਮਿਰਚ ਨੂੰ, ਅਜੇ ਮਿਰਚ ਦਾ ਰੇਟ ਪੁੱਛਿਆ, ਕਹਿੰਦੇ 150 ਰੁਪਏ ਕਿੱਲੋ ਮਿਰਚ ਹੋ ਗਈ ਅੱਜ। ਹੁਣ ਬੰਦਾ ਸਬਜ਼ੀ ਨਾਲ ਰੋਟੀ ਖਾਊ, ਅਚਾਰ ਨਾਲ ਤਾਂ ਖਾਂਦਾ, ਉਹ ਅਚਾਰ ਵੀ ਹੁਣ ਮਿਰਚ ਦਾ ਮਹਿੰਗਾ ਹੋਇਆ ਪਿਆ। ਹੁਣ ਤਾਂ ਅੰਬ ਉਂਬ ਦੀ ਮੌਸਮ ਲੰਘ ਗਈ, ਯਾਨੀ ਕਿ ਹਰ ਇੱਕ ਚੀਜ਼ ਮਹਿੰਗੀ ਹੈ ਜੀ। ਪਿਆਜ਼ 60 ਰੁਪਏ ਪਾਰ ਹੋਇਆ ਪਿਆ। ਜਾਂ ਤਾਂ ਟਰਾਂਸਪੋਰਟੇਸ਼ਨ ਮਹਿੰਗੀ ਆ, ਠੀਕ ਹੈ, ਉਹਦੇ 'ਤੇ ਸਰਕਾਰ ਨੇ ਨੋਟ ਕਰ ਰਹੀ, ਜਾਂ ਜਿਹੜੇ ਆਪਣੇ ਕਿਸਾਨ ਭਰਾ ਨੇ ਉਹਨਾਂ ਨੂੰ ਕੋਈ ਮੁਆਵਜ਼ਾ ਜਾਂ ਕੁਛ ਸਬਸਿਡੀ ਉਹ ਲਾਓ। ਸਿਰਫ ਇੱਕ ਕਣਕ ਅਤੇ ਜੀਰੀ ਨੂੰ ਕਰ ਰਹੇ ਨੇ, ਸਬਜ਼ੀ ਘੱਟ ਬੀਜ ਰਹੇ ਨੇ। ਸਬਜ਼ੀ ਕਰਕੇ ਸਬਜ਼ੀ ਘੱਟ ਬੀਜ ਕਰਕੇ ਸਬਜ਼ੀ ਘੱਟ ਆ ਰਹੀ ਹੈ, ਖਪਤ ਖਾਣ ਵਾਲੇ ਉਹੀ ਨੇ। ਸਾਰੇ ਲੋਕਾਂ ਨੇ ਆਖਰ ਨੂੰ ਜੀਣ ਲਈ ਸਬਜ਼ੀ ਤਾਂ ਖਾਣੀ ਹੈ, ਉਹ ਸਬਜ਼ੀ ਖਾਣ ਲਈ ਸਬਜ਼ੀ ਦੀ ਲਾਗਤ ਜ਼ਿਆਦਾ ਹੋ ਗਈ ਅਤੇ ਸਬਜ਼ੀ ਮਹਿੰਗੀ ਹੋ ਰਹੀ ਹੈ। ਸਰਕਾਰ ਨੂੰ ਇਸ ਪ੍ਰਤੀ ਕੋਈ ਕਿਸਾਨਾਂ ਦੇ ਪ੍ਰਤੀ ਕੁਛ ਨਾ ਕੁਛ ਸਿੱਖ 'ਚ ਸੋਚਣਾ ਚਾਹੀਦਾ ਤਾਂ ਕਿ ਆਮ ਬੰਦਾ, ਆਮ ਨਾਗਰਿਕ ਜਿਹੜਾ ਕਿ ਸਬਜ਼ੀ ਖਾ ਸਕੇ। ਬਾਕੀ ਰਾਸ਼ਨ ਦਾ ਹੁਣ ਦਾਲਾਂ ਨੇ, ਪਹਿਲਾਂ ਉਹਨਾਂ ਦਾਲ ਰੋਟੀ ਖਾਓ ਪ੍ਰਭੂ ਦੇ ਗੁਣ ਗਾਓ, ਉਹ ਦਾਲ ਵੀ 20 ਰੁਪਏ ਪਾਰ ਹੋਈ, ਪ੍ਰਭੂ ਦੇ ਗੁਣ ਤਾਂ ਬੰਦਾ ਭੁੱਲ ਜਾਂਦਾ ਦਾਲ ਖਾ ਕੇ।
ਸੋ ਇਹ ਸਰਕਾਰ ਨੂੰ ਥੋੜ੍ਹਾ ਬਹੁਤ ਦੇਖਣਾ ਚਾਹੀਦਾ ਵੀ ਕਿਵੇਂ ਬਣਾਉਣਾ, ਕਿਵੇਂ ਸਿਸਟਮ ਨੂੰ ਚਲਾਈਏ ਤਾਂ ਕਿ ਆਮ ਜਿਹੜਾ ਬੰਦਾ ਹੈਗਾ ਉਹ ਸਬਜ਼ੀ ਆਰਾਮ, ਗਰੀਬ ਹੈ ਬੰਦਾ, ਮਿਡਲ ਕਲਾਸ ਲੋਕ ਨੇ, ਕੋਈ ਲੋਅਰ ਕਲਾਸ ਲੋਕ ਨੇ, ਉਹ ਵਿਚਾਰੇ ਸਬਜ਼ੀ ਰੋਟੀ ਤਾਂ ਖਾਣੀ ਓ ਪਊਗੀ। ਸੋ ਇਸ ਕਰਕੇ ਇਸ ਪ੍ਰਤੀ ਧਿਆਨ ਦੇਣਾ ਚਾਹੀਦਾ ਥੋੜ੍ਹਾ ਜਿਹਾ।
ਬਜਟ 'ਤੇ ਕਿੰਨਾ ਕੁ ਅਸਰ ਜੀ ਤੇ ਕਿੰਨਾ ਕੁ
ਬਜਟ ਦੇ ਦੇਖੋ ਹਿਸਾਬ ਨਾਲ ਹੁਣ ਸਿਸਟਮ ਦੇਖੋ, ਸਰਕਾਰ ਨੂੰ ਦੇਖ ਬਜਟ ਬਣਾਉਣ ਲੱਗੇ ਤਾਂ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਵੀ ਜਿਹੜੀ ਚੀਜ਼ ਖਾਣੀ ਹੈ, ਜਿਹੜੀ ਚੀਜ਼ ਬੰਦੇ ਨੂੰ ਜਿਹਨਾਂ ਬਿਨਾਂ ਸਰਦਾ ਨਹੀਂ ਹੈਗਾ, ਉਸ ਚੀਜ਼ ਦਾ ਦੇਖੋ ਘੱਟੋ ਘੱਟ ਥੋੜ੍ਹਾ ਦੇਖ ਕੇ ਚੱਲਣਾ ਚਾਹੀਦਾ ਬਜਟ ਦੇ ਵਿੱਚ ਵੀ ਬੰਦੇ ਨੂੰ, ਆਮ ਬੰਦੇ ਨੂੰ, ਨਾਗਰਿਕ ਨੂੰ ਕੋਈ ਮੁਸ਼ਕਿਲ ਨਾ ਆਵੇ।
ਕੀ ਨਾਮ ਹੈ ਜੀ ਆਪਣਾ?
ਅਮਿਤ ਕੁਮਾਰ ਜੀ।
ਤੁਹਾਡੀ ਇੱਥੇ ਸਬਜ਼ੀ ਦੁਕਾਨ?
ਹਾਂਜੀ ਹਾਂਜੀ।
ਜਿਹੜੇ ਰੇਟ ਦਿਨੋਂ ਦਿਨ ਵੱਧਦੇ ਜਾ ਰਹੇ ਨੇ, ਜਿਹੜਾ ਟਮਾਟਰ ਪਿੱਛੇ ਦਿਨ ਕਿੰਨਾ ਸੀ ਤੇ ਹੁਣ ਕਿੰਨਾ ਗਾ?
ਅੱਜ ਤੋਂ 2-3 ਦਿਨ ਪਹਿਲਾਂ ਰੇਟ 70 ਰੁਪਏ ਕਿਲੋ ਸੀ, ਜਿਹੜਾ ਅੱਜ ਦਾ ਰੇਟ ਆ ਉਹ 100 ਰੁਪਏ ਕਿਲੋ ਹੈ ਜੀ।
ਕੀ ਕਾਰਨ ਮੰਨਦੇ ਜਿਹੜੇ ਰੇਟ ਲਗਾਤਾਰ ਵੱਧ ਰਹੇ?
ਕਾਰਨ ਕੁਛ ਵੀ ਨਹੀਂ ਕਹਿ ਸਕਦੇ ਜੀ। ਜੇ ਹੁਣ ਉੱਥੇ ਜਾ ਕੇ ਮੰਡੀ 'ਚ ਪੁੱਛਦੇ ਆੜ੍ਹਤੀਆਂ ਨੂੰ, ਉਹ ਕਹਿੰਦੇ ਨੇ ਮਾਲ ਘੱਟ ਆ ਰਿਹਾ ਜੀ ਪਿੱਛੋਂ, ਵੀ ਮਾਲ ਨਹੀਂ ਪੂਰਾ ਹੋ ਰਿਹਾ ਹੈਗਾ, ਇਸੇ ਕਰਕੇ ਮਹਿੰਗਾ ਜ਼ਿਆਦਾ ਹੋ ਰਿਹਾ ਜੀ।
ਹੂੰ ਹੂੰ ਹੂੰ
ਕੋਈ ਬਾਰਿਸ਼ ਦਾ ਵੀ ਕਾਰਨ ਦੱਸਿਆ?
ਬਾਰਿਸ਼ ਦਾ ਤਾਂ ਨਹੀਂ ਪਤਾ ਜੀ, ਵੈਸੇ ਉਹ ਕਹਿੰਦੇ ਪਿੱਛੇ ਮਾਲ ਘੱਟ ਆ। ਹਾਂ, ਇਹ ਵੀ ਹੋ ਸਕਦਾ ਜੀ ਵੀ ਕਿਤੇ ਬਾਰਿਸ਼ਾਂ ਬੁਰਸ਼ਾਂ ਕਰਕੇ ਕੋਈ ਮਾਲ ਸਮਾਨ ਘੱਟ ਜਿਵੇਂ ਹੋ ਜਾਂਦਾ ਜੀ, ਉਹਦੇ ਕਰਕੇ।
ਟਮਾਟਰ ਕਿੱਥੋਂ ਆਉਂਦਾ, ਕਿੱਥੋਂ ਹੈ?
ਟਮਾਟਰ ਦੋ ਤਿੰਨ ਇਲਾਕੇ ਨੇ, ਇੱਕ ਨਾਸਿਕ ਦਾ ਆ ਰਿਹਾ ਜੀ, ਇੱਕ ਆਪਣਾ ਹਿਮਾਚਲ ਵਾਲਾ ਆ ਰਿਹਾ ਜੀ।
ਹੂੰ ਹੂੰ
ਦੋਨੇ ਚੀਜ਼ ਤੇਜ਼ ਨਹੀਂ ਸੌਦੇ, ਦੋਨੇ ਮੰਡੀਆਂ ਤੇਜ਼ ਨੇ।
ਹੋਰ ਸਬਜ਼ੀਆਂ, ਇਸ ਤੋਂ ਇਲਾਵਾ ਸਬਜ਼ੀਆਂ ਦੀ ਹੋਰ?
ਇਸ ਤੋਂ ਹੋਰ।
ਸਾਰੀਆਂ ਚੀਜ਼ਾਂ ਹੱਦ ਤੋਂ ਬਾਹਰ ਨੇ ਜੀ। ਪਿਆਜ਼ 60-55 ਰੁਪਏ ਕਿਲੋ ਵਿਕ ਰਿਹਾ ਜੀ, ਆਲੂ 30 ਰੁਪਏ ਕਿਲੋ ਵਿਕ ਰਿਹਾ ਜੀ, ਮਟਰ 200 ਰੁਪਏ ਕਿਲੋ ਵਿਕ ਰਿਹਾ ਜੀ, ਲਸਣ 300 350 ਰੁਪਏ ਕਿਲੋ ਵਿਕ ਰਿਹਾ ਜੀ।
ਹਾਂਜੀ। ਹਾਂ। ਅੱਛਾ, ਲਸਣ ਜੀ? ਅੱਛਾ, ਫਿਰ ਤਾਂ ਜਿਵੇਂ ਤੁਸੀਂ ਜਿਵੇਂ 100 ਰੁਪਇਆ ਦੱਸਿਆ ਹੈਗਾ, ਜਿਵੇਂ ਤੁਸੀਂ ਗਾਹਕ ਵੀ ਲੜਦੇ ਹੋਣਗੇ ਵੀ ਇੰਨਾ ਰੇਟ ਕਿਵੇਂ?
ਗਾਹਕ ਵੀ ਲੜਦੇ ਨੇ ਜੀ, ਕੁਛ ਗਾਹਕ ਦਾ ਵੀ ਬਹੁਤ ਫਰਕ ਪਿਆ ਹੋਇਆ ਜੀ ਅੱਗੇ ਨਾਲੋਂ। ਕੰਮਕਾਰ ਵੀ ਥੋੜ੍ਹੇ ਜਿਹੇ ਬਹੁਤ ਹੋਏ ਪਏ ਨੇ ਜੀ, ਮਹਿੰਗਾਈ ਕਰਕੇ ਬਹੁਤ ਵੀ ਘਾਟਾ।
ਹੂੰ। ਤੁਹਾਡਾ ਵੀ ਜਿਹੜਾ ਹੈਗਾ ਅਸਰ ਪੈ ਰਿਹਾ ਦੁਕਾਨ ਦਾ?
ਬਹੁਤ ਜ਼ਿਆਦਾ ਪੈਂਦਾ ਜੀ ਅਸਰ, ਬਹੁਤ ਜ਼ਿਆਦਾ ਅਸਰ ਪੈਂਦਾ ਜੀ ਇਹ ਚੀਜ਼ ਦਾ ਜੀ।
ਹੂੰ।
100 ਰੁਪਏ ਕਿਲੋ ਟਮਾਟਰ ਹੋ ਗਿਆ ਜੀ, 20 ਰੁਪਏ ਕਿਲੋ ਵਾਲਾ। ਬੜਾ ਕੰਮ ਖਰਾਬ ਹੋ ਗਿਆ ਜੀ। ਕਿਤੇ 20 ਰੁਪਏ ਦਾ ਕਿਲੋ ਹੁੰਦਾ ਸੀ, ਕਿਤੇ 100 ਰੁਪਏ ਕਿਲੋ ਹੋ ਗਿਆ। ਲੈਣਾ ਮੁਸ਼ਕਲ ਹੋ ਗਿਆ ਬਹੁਤ ਜ਼ਿਆਦਾ। 100 ਰੁਪਏ ਦਾ ਕਿਲੋ ਟਮਾਟਰ ਹੈ। ਸ਼ਿਮਲਾ ਮਿਰਚ 80 ਰੁਪਏ।